ਕਾਠ ਕੰਨੀਓਂ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ। ਸਿੰਗ ਜ਼ਰੂਰ ਖੁੱਲਾ। ਬਾਕੀ ਆਹ ਦੇਖ ਲਓ, ਬਹੁਤ ਸੋਹਣਾ ਲੇਵਾ ਤੇ ਇੱਕ ਮਾੜਾ ਜਿਹਾ।
ਪਾਈਆ ਪਾਈਆ ਵੱਧ ਨਿਕਲੂਗਾ ਸਾਰੇ ਪਸ਼ੂਆਂ ਮਗਰ।
ਠੀਕ ਹੈ। ਨਹੀਂ ਮੈਂ ਤਾਂ ਇਹੀ ਗੱਲ ਕਹਿਣਾ ਹੁੰਦਾ ਗਾ।
ਲੇਟੀ ਬਾਲਦੇ ਬਾਈ।
ਲੇਟੀ?
ਹਾਂ।
ਤੇ ਉਹਦੇ ਚ ਫੀਡ ਫੂਡ?
ਨਾ, ਆਪਾਂ ਵੜੇਵਾਂ ਦੀ ਖਲ, ਸਰੋਂ ਦੀ ਖਲ ਤੇ ਕਣਕ ਦਾ ਦਾਣਾ।
ਹਾਂ। ਤੜਕੇ ਕਿੰਨੇ ਵਜੇ ਚਵਾਈ ਹੋ ਗਈ ਸੀ ਬੱਗੇ?
ਤੜਕੇ 6 ਵਜੇ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਤੁਹਾਨੂੰ ਨਾ ਘੱਟੋ ਘੱਟ ਆਈ ਨਹੀਂ ਪਤਾ ਵੀ 8 ਨਗ ਦਿਖਾ ਦਈਏ ਤੇ ਆਈ ਨਹੀਂ ਪਤਾ 10 ਨਗ ਦਿਖਾ ਦਈਏ। ਤੇ ਅੱਜ ਆਪਾਂ ਦੇਖ ਲਓ ਤੁਸੀਂ ਨਾ ਡੇਅਰੀ ਦੇ ਵਿੱਚ ਪਹੁੰਚੇ ਹੋਏ ਹੈਗੇ। ਇਹ ਇਧਰੋਂ ਬਾਈ ਦੇਖ ਲਓ ਕੰਮ ਵੀ ਕਰੀ ਜਾਂਦਾ ਤੇ ਸਾਰੀ ਜਾਣਕਾਰੀ ਮੈਂ ਤੁਹਾਨੂੰ ਲੈ ਕੇ ਦੇਵਾਂਗਾ। ਤੋਕੜਾਂ, ਗਾਵਾਂ ਤੇ ਮੱਝਾਂ ਦਿਖਾਵਾਂਗੇ। ਇੱਕ ਸਿਰੇ ਦੇ ਉੱਤੇ ਜੇ ਗੱਲ ਕਰੀਏ ਨਾ, ਆਪਾਂ ਸਾਰੇ ਪਸ਼ੂਆਂ ਤੇ ਕੈਮਰਾ ਲਾ ਕੇ ਦਿਖਾ ਦਈਏ। ਇੱਕ ਬੂਰੀ ਮੱਝ ਖੜੀ ਹੈ, ਬਹੁਤ ਜ਼ਿਆਦਾ ਚੰਗੀ ਹੈ। ਇਹ ਆਹ ਦੇਖ ਲਓ ਤੁਸੀਂ, ਹੁਣ ਖੜੀਆਂ ਕਰਤੀਆਂ ਤਾਂ ਕਰਕੇ ਹੁਣ ਸਾਰੀਆਂ ਦੀ ਹਿੱਲ ਜੁੱਲ ਹੋਊਗੀ। ਇਹ ਆਹ ਖੜੀ ਹੈ ਨਾ ਬੂਰੀ ਮੱਝ, ਤੇ ਇਹ ਵੀ ਬਾਈ ਨੇ ਸੇਲ ਕਰਨੀ ਹੈ, ਤੋਕੜ ਗੱਭਣ ਹੈ। ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ। ਤੇ ਆਹ ਜਿਹੜੀ ਇੱਕ ਤਾਜੀ ਸੂਈ ਗਾਂ ਖੜੀ ਹੈ, ਇਹ ਵੀ ਬਾਈ ਨੇ ਦੇਣੀ ਹੈ। ਐ ਨਹੀਂ ਪਤਾ ਵੀ ਕਿੱਥੋਂ ਬਾਈ ਕਹਦੇ ਵੀ ਆਹ ਪਸ਼ੂ ਆਪਣੇ ਕੋਲੇ ਦੇਣਾ ਹੈਗਾ, ਤੇ ਉਹਦੀ ਆਪਾਂ ਸਾਰਿਆਂ ਦੀ ਜਾਣਕਾਰੀ ਤੁਹਾਨੂੰ ਲੈ ਕੇ ਦਿੰਨੇ ਆ। ਆਓ ਕਰਾਂਗੇ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਪਹਿਲਾਂ ਤਾਂ ਨਾਮ ਦੱਸੀ।
ਨਾਮ ਮੇਰਾ ਬੱਗਾ ਸਿੰਘ ਆ ਬਾਈ, ਪਿੰਡ ਕੋਠੇ ਨੱਥਾ ਸਿੰਘ ਵਾਲੇ।
ਬੱਗਾ ਸਿੰਘ। ਕੋਠੇ ਨੱਥਾ ਸਿੰਘ ਵਾਲੇ।
ਹਾਂ, ਗੋਨਿਆਣਾ ਮੰਡੀ ਤਹਿਸੀਲ ਲੱਗਦੀ, ਜ਼ਿਲ੍ਹਾ ਬਠਿੰਡਾ ਆਪਣਾ।
ਠੀਕ ਆ, ਗੋਨਿਆਣੀ ਤਹਿਸੀਲ ਆ ਗਈ।
ਹਾਂਜੀ।
ਤੇ ਬਠਿੰਡਾ ਜ਼ਿਲ੍ਹਾ ਆ ਗਿਆ।
ਹਾਂਜੀ।
ਅੱਛਾ, ਇੱਕ ਤਾਂ ਜੇ ਗੱਲ ਕਰੀਏ ਨਾ, ਉੱਚੀ ਬੋਲੀ ਚੰਗਾ।
ਹਾਂਜੀ ਹਾਂਜੀ।
ਤੇ ਕਿਹੜੇ ਪਾਸੋਂ ਸਟਾਰਟ ਕਰੀਏ ਫਿਰ?
ਆਪਾਂ ਉਧਰ ਬੂਰੀ ਤੋਂ ਕਰ ਲੈਂਦੇ।
ਬੂਰੀ ਤੋਂ?
ਹਾਂਜੀ।
ਮੈਨੂੰ ਐ ਦੱਸ ਵੀ ਨਾਲ ਜੇ ਗੱਲ ਕਰੀਏ ਆਪਣਾ ਦੁੱਧ ਦਾ ਕੰਮ ਹੀ ਹੈ।
ਦੁੱਧ ਦਾ ਕੰਮ ਆ ਵੀਰੇ ਨਾਲ।
ਠੀਕ ਹੈ।
ਹਾਂ।
ਤੇ ਹੁਣ ਤੋਕੜ ਪਸ਼ੂ ਕੱਢ ਦੇਣੇ?
ਹਾਂ, ਤੋਕੜ ਕੱਢਦੇ ਆ, ਤਾਜ਼ੇ ਲੈ ਲੈਂਦੇ ਆਪਾਂ।
ਤਾਜ਼ੇ ਲੈ ਲਓਗੇ?
ਹਾਂ।
ਠੀਕ ਹੈ। ਤੇ ਦੁੱਧ ਕਿੱਥੇ ਜਾ ਰਿਹਾ ਬਾਈ ਫਿਰ?
ਬਠਿੰਡੇ ਜਾ ਰਿਹਾ ਬਾਈ।
ਬਠਿੰਡੇ।
ਹਾਂਜੀ।
ਤੇ ਬਠਿੰਡੇ ਦੇ ਵਿੱਚ ਜੇ ਗੱਲ ਕਰੀਏ ਦੁੱਧ ਦਾ ਰੇਟ ਕੀ ਹਿਸਾਬ ਕਿਤਾਬ ਮਿਲੀ ਜਾਂਦਾ ਤੁਹਾਨੂੰ?
ਮੰਨ ਕੇ ਚੱਲੋ ਬਾਈ ਆਪਣਾ ਵਾਹਨ ਤੇ ਪੈਂਦਾ।
ਇਕੱਠਾ ਇੱਕ ਥਾਂ ਤੇ ਪਾ ਕੇ?
ਹਾਂ, ਇਕੱਠਾ ਪੈਂਦਾ, 57 58 ਰੁਪਏ ਪੈ ਜਾਂਦਾ।
58 ਰੁਪਏ ਪੈ ਜਾਂਦਾ।
ਹਾਂ, ਸਾਣੇ।
ਵਧੀਆ ਬਚਤ ਹੋਈ ਜਾਂਦੀ ਹੈ।
ਹਾਂ, ਵਧੀਆ ਵਧੀਆ।
ਠੀਕ ਹੈ।
ਹਾਂ।
ਤੇ ਜਿਹੜੇ ਮਤਲਬ ਨਵੇਂ ਬੰਦੇ ਆਏ ਹੁੰਦੇ ਨੇ, ਤੇਰੇ ਵਰਗੇ ਬੰਦੇ ਨੂੰ ਦੇਖ ਕੇ ਕੰਮ ਕਰਨਾ ਚਾਹੁੰਦੇ ਹੁੰਦੇ ਆ, ਉਹ ਫਿਰ ਕਰ ਵੀ ਲੈਂਦੇ ਆ।
ਹਾਂਜੀ। ਵਧੀਆ ਬਾਈ।
ਮਿਹਨਤ ਵਾਲੀ ਹੈ।
ਮਿਹਨਤ ਆ ਬਾਈ, ਮੰਨ ਕੇ ਬਾਹਰ ਜਾ ਕੇ ਵੀ ਕਰਦੇ ਆ, ਘਰੇ ਕਰ ਲਵਾਂਗੇ, ਬਾਹਲੀ ਵਧੀਆ ਗੱਲ ਆ।
ਨਹੀਂ, ਸਹੀ ਗੱਲ ਹੈ।
ਹਾਂ।
ਬੱਗੇ ਆ ਜਾ ਕਰ, ਉਰਾਂ ਆ ਜਾ ਕਰ, ਇਹ ਆ ਜਾ ਬੱਗੇ, ਜੇ ਇਹ ਇੱਧਰ ਆ ਜਾ ਕਰ। ਆਹ ਬੂਰੀ ਮੱਝ ਦੀ ਜੇ ਗੱਲ ਕਰੀਏ ਹੁਣ ਆਪਾਂ।
ਹਾਂਜੀ।
ਇਹ ਬੂਰੀ ਮੱਝ ਕਿੰਨੇ ਕੁ ਚਿਰ ਦੀ ਸੂਈ ਹੋਈ ਹੈ ਇਹ?
ਬਾਈ ਮੰਨ ਕੇ ਚੱਲ ਸੂਈ ਹੈਗੀ 8-9 ਮਹੀਨਿਆਂ ਦੀ ਮੈਂਹ।
8-9 ਮਹੀਨਿਆਂ ਦੀ।
ਹਾਂ।
ਠੀਕ ਆ। ਤੇ ਹੁਣ ਨਵੇਂ ਦੁੱਧ ਕਿੰਨੇ ਚਿਰ ਹੋ ਗਈ ਗੱਭਣ?
ਤੇ ਬਾਈ 2.5 ਮਹੀਨੇ ਚੈੱਕ ਪਾਸ ਹੈ।
2.5 ਮਹੀਨਿਆਂ ਦੀ ਚੈੱਕ ਪਾਸ ਆ।
ਹਾਂ, ਚੈੱਕ ਪਾਸ ਹੈ।
ਠੀਕ ਆ। ਤੇ ਕਿੰਨਵੇਂ ਸੂਏ ਵਾਸਤੇ ਗੱਭਣ ਹੈ ਵੀ?
ਗਾਂ ਨੂੰ ਤੀਜੇ ਵਾਸਤੇ ਗੱਭਣ ਆ ਬਾਈ।
ਅੱਛਾ, ਦੂਜੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਦੁੱਧ ਇਹਨੇ ਦਿੱਤਾ 13, 13.5 ਕਿਲੋ ਕੰਡੇ ਵਾਲਾ।
ਠੀਕ ਆ।
ਹਾਂ।
ਐਵੇਂ ਕੋਈ ਅਗਲਾ ਕਹਿੰਦਾ 15।
ਗੱਪ ਮਾਰਨ ਨੂੰ 18 ਕਹਿ ਕੇ, 20 ਕਹਿ ਕੇ, 13, 13.5 ਕਿਲੋ ਕੰਡੇ ਵਾਲਾ ਦੁੱਧ ਦਿੱਤਾ ਮੈਂ।
ਠੀਕ ਹੈ। ਠੀਕ ਹੈ, ਇਹਨੂੰ ਕੱਢੀ ਕਰਾਂ ਬਾਹਰ, ਫਿਰ ਆਪਾਂ ਤੋਰ ਕੇ ਦਿਖਾ ਦਈਏ। ਲੈ ਵੀ ਮਿੱਤਰੋ, ਆਪਾਂ ਤੁਹਾਨੂੰ ਨਾ ਬੂਰੀ ਮੱਝ ਤੋਂ ਸ਼ੁਰੂ ਕੀਤਾ ਕੰਮ ਆਪਾਂ। ਤੇ ਆਹ ਦੇਖ ਲਓ ਤੁਸੀਂ, ਕੱਦ ਕਾਠ ਕੰਨੀਓਂ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ। ਸਿੰਗ ਜ਼ਰੂਰ ਖੁੱਲਾ, ਬਾਕੀ ਲੇਵੇ ਦੇ ਤੁਸੀਂ ਇਹ ਦੇਖ ਲਓ ਵੀ ਲੇਵਾ ਵੀ ਸਾਫ਼ ਆ। ਇਹ ਥਣਾ ਥੁਣਾ ਦੀ ਐਨ ਵਧੀਆ ਥਣ ਹੈਗਾ। ਤੇ ਆਹ ਦੇਖ ਲਓ, ਹੁਣ ਕੱਦ ਕੰਨੀਓ ਕੋਈ ਐ ਨਹੀਂ ਕਹਿ ਸਕਦਾ ਵੀ ਛੋਟਾ ਕੱਦ ਹੋਊਗਾ ਮੱਝ ਦਾ। ਇਹ ਇੱਕ ਮਿੰਟ ਇੱਥੇ ਹੀ ਖੜਾ ਲਾ, ਇੱਕ ਸਾਡੇ ਕੋਲ ਥਾਂ ਜੇ ਗੱਲ ਕਰਕੇ ਆਹ ਦੇਖੋ ਇਹ ਇਧਰਲੇ ਪਾਸੇ। ਅੱਛਾ ਬਗੇ, ਜੇ ਗੱਲ ਕਰਕੇ ਥਣਾ ਥੋਣਾ ਦੀ ਜਮਾ ਓਕੇ ਬਈ ਹੈ, ਕੋਈ ਫਾਲਟ ਫੁਲਟ?
ਬਾਈ ਥਾਣਾ ਦੀ 101 ਨੰਬਰ ਆ ਮੈਂ, 101 ਨੰਬਰ ਹੈ। ਨਾ ਨਾ ਇੱਕ ਧਾਰ ਦਾ ਵਾਲ ਵੀ ਨਹੀਂ ਕਿਸੇ ਥਾਂ 'ਚ ਮੈਂ।
ਠੀਕ ਹੈ। ਤੇ ਇਹਨੇ ਜੇ ਗੱਲ ਕਰਕੇ ਹੁਣ ਆਪਾਂ ਰੇਟ ਦੀ,
ਰੇਟ ਤਾਂ ਬਾਈ ਯਾਰ ਮੰਨ ਕੇ ਚੱਲ ਆਪਣਾ ਕੋਈ ਉਹ ਵੀ ਕੋਈ 80 ਨਹੀਂ ਮੰਗਦੇ, ਕੋਈ 85 ਨਹੀਂ ਮੰਗਦੇ, ਆਪਾਂ 72,000 ਦੀ ਮੈਂ ਦੇ ਦਿਆਂਗੇ।
ਟਾਟੇ ਵਾਟੇ ਵਾਲਾ ਕੰਮ ਰੱਖੀ। ਅੱਛਾ, 72,000 ਦੀ ਤੀਜੇ ਸੂਏ ਸੂਣ ਵਾਲੀ ਬੂਰੀ ਮੱਝ ਵੀ, ਕੱਦ ਤਾਂ ਠੀਕ ਹੈ।
ਹਾਂ, ਫੁੱਲ
ਇਹ ਇੱਧਰ ਆ ਜਾ ਕਰਾਂ ਬੰਨ ਕੇ। ਅੱਛਾ, ਦੇਂਗਾ ਕਿੰਨੇ ਦੀ ਜਮਾ ਟਾਟਾ ਵਾਟਾ?
ਬਾ ਮਾਨ ਤਾਨ ਕਰ ਦਾਂਗਾ ਆਪਾਂ ਆਏ ਗਏ ਬੰਦੇ ਦਾ।
10 ਕਰ ਦੇ ਕਰਾਂ ਹੁਣੀ ਨਵੇੜ।
ਬਸ 70 ਦੀ ਮੈਂ ਦੇ ਦਿਆਂਗਾ।
70 ਦੀ, 70,000 ਰੁਪਏ ਦੀ ਮੈਂ ਮਿੱਤਰੋ, ਕੱਦ ਕੰਨੀਓ ਤੁਹਾਨੂੰ ਕੋਈ ਮਾਰ ਨਹੀਂ, 2.5 ਮਹੀਨੇ ਦੀ ਚੈੱਕ ਪਾਸ,
ਹਾਂ, ਚੈੱਕ ਪਾਸ ਜਦ ਡਾਕਟਰ ਸੇ ਮਰਜ਼ੀ ਕਰਾ ਕੇ ਲੈ ਗਿਆ, ਆਪਣੀ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਰਹੂ।
ਹਾਂ,
ਆ ਜਾ ਕਰਾਂ, ਦੂਜੇ ਨੰਬਰ ਤੇ ਕਿਹੜੀ ਦਿਖਾਏਗਾ?
ਆਹ ਤੋਕੜ ਗੱਬਣ ਝੋਟੀ ਆ।
ਆਹਾ, ਠੀਕ ਹੈ,
ਹਾਂ, ਇਹ 7 ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਹੈ।
7 ਮਹੀਨਿਆਂ ਦੀ ਚੈੱਕ ਪਾਸ ਹੈ ਦੁੱਧ।
ਹਾਂ, ਦੁੱਧੋਂ ਛੱਡਤੀ ਇਹ।
ਅੱਛਾ
ਥਣਾ ਥੁਣਾ ਦੀ ਆਪਣੀ ਫੁੱਲ ਗਾਰੰਟੀ ਹੈ।
ਠੀਕ ਆ। ਆ ਹੁਣ ਇਕੱਠਾ ਜਿਹਾ ਕਰੀ ਖੜੀ ਆ ਲੇਵਾ ਹਨਾ,
ਹਾਂ ਹਾਂ ਹਾਂ, ਧਾਰ ਦਾ ਵਾਲ ਨਹੀਂ ਕਿ ਰੂੰ ਵਰਗੀ ਪੋਲੀ ਹੈ।
ਨਹੀਂ ਹੁਣ ਜਮਾ ਸਹੀ ਕਰ ਲਿਆ, ਦੇਖ ਲਓ ਹਨਾ, ਕਈ ਵਾਰੀ ਉਲਟ ਪੁਲਟ ਜੇ ਖੜਾ ਹੁੰਦਾ।
ਹਾਂ ਹਾਂ,
ਅੱਛਾ, ਕਿੰਨਵੇਂ ਸੂਏ ਵਾਸਤੇ?
ਇਹ ਦੂਜੇ ਸੂਏ ਵਾਸਤੇ ਗੱਭਣਾ ਕਾਹਨੂੰ।
ਦੂਜੇ ਸੂਏ ਵਾਸਤੇ।
ਹਾਂ, ਇਹਨੇ ਦੁੱਧ ਦਿੱਤਾ 12 ਕਿਲੋ ਇਹਨੇ।
ਪਹਿਲੇ ਸੂਏ ਕਿੰਨਾ ਦਿੱਤਾ ਦੁੱਧ? 12 ਕਿਲੋ।
ਹਾਂ,
ਕਿੰਨਾ ਰੇਟ ਰਹੂ ਇਹਦਾ ਬਾਈ?
ਇਹ ਮੁੱਲ ਆਪਾਂ ਕੋਈ 70 ਨਹੀਂ ਮੰਗਦੇ, ਕੋਈ 75 ਨਹੀਂ ਮੰਗਦੇ, ਇਹਦੇ 60,000 ਰੁਪਏ ਦੇ ਦਾਂਗੇ।
ਹਾਂ, 60,000 ਦੀ।
ਹਾਂਜੀ,
ਲੈ ਵੀ ਮਿੱਤਰੋ, 60,000 ਦੀ ਆਹ ਮੱਝ ਤੁਹਾਨੂੰ ਮਿਲ ਜੂਗੀ, ਦੂਜੇ ਸੂਏ ਵਾਸਤੇ ਗੱਭਣ ਇਹ, 7 ਮਹੀਨੇ ਦੀ।
7 ਬਾਈ ਪੂਰੇ ਹੋ ਗਏ ਨੂੰ,
ਲੈ ਸਿੰਗ ਸੁੰਗ ਦੇਖ ਲਓ ਤੁਸੀਂ, ਮੂੰਹ ਵੀ ਦੇਖ ਲਓ।
ਮੂੰਹੋਂ ਵੀ ਦੰਦਾਂ 'ਚ ਹੀ ਆਏ
ਇਹ ਆ ਲਓ, ਇਹ ਆ ਚੈੱਕ ਕਰ ਲਓ। ਇਹ ਬਾਕੀ ਤਸੱਲੀ ਤੁਸੀਂ ਜੋ ਵੀ ਕਰਨੀ ਹੈ ਇੱਥੇ ਆ ਕੇ ਕਰਿਓ ਹਨਾ। 7 ਮਹੀਨੇ ਦੀ ਗੱਭਣ। ਇਹ ਇੱਧਰ ਲਿਆ ਇੱਕ ਪਾਸੇ ਜਿਹਨੂੰ, ਇਹ ਲੇਵਾ ਲੂਵਾ ਜਮਾ ਬਰੋਬਰ ਆ ਬਾਈ।
ਬਾਈ, ਇੱਕ ਧਾਰ ਦਾ ਵਾਲ ਵੀ ਨਹੀਂ ਕਿਸੇ ਆਪਾਂ ਘਰੇ ਚੋਈ ਵੀ ਮੈਂ ਆ ਇਹ।
ਅੱਛਾ ਖੜ ਜਾ ਕਰਾਂ, ਇਹ ਇੱਥੇ ਖੜਾ, ਇਹ ਮੈਥੋਂ ਘਬਰਾਉਂਦੀ ਐ।
ਹਾਂ, ਡਰ।
ਲੈ ਕਈ ਵਾਰੀ ਐ ਹੁੰਦਾ ਵੀ ਵੀਡੀਓ ਵੂਡੀਓ ਤੇ ਓਹੋ ਕੋਈ ਗੱਲ ਨਹੀਂ ਬਣਦੇ। ਇਹ ਇਧਰੋਂ ਦਿਖਾ ਦਈਏ ਆਪਾਂ ਹਨਾ। 60,000 ਦੀ।
ਹਾਂ ਬਾਈ, ਮਾਨਤਾਨ ਕਰ ਦਿਆਂਗੇ ਆਪਾਂ ਬੰਦੇ ਦਾ।
ਲੈ ਠੀਕ ਹੈ, ਆ ਜਾ। ਅੱਛਾ ਬਗੇ, ਜਿਵੇਂ ਆਪਣੇ ਤੀਜੇ ਨੰਬਰ ਦੇ ਉੱਤੇ ਆ ਗਈ ਗਾਂ, ਠੀਕ ਹੈ, ਇਹਦੀ ਦੱਸੇਗਾ ਡਿਟੇਲ?
ਹਾਂਜੀ ਹਾਂਜੀ ਹਾਂਜੀ, ਇਹ ਬਾਈ 1 ਮਹੀਨਾ ਹੋ ਗਿਆ ਇਹਨੂੰ ਸੂਈ ਨੂੰ।
1 ਮਹੀਨਾ ਸੂਈ ਨੂੰ ਹੋ ਗਿਆ,
ਹਾਂ, 13 ਕਿਲੋ ਦੁੱਧ ਡੱਬੇ ਮਾਰ ਮੈਂ ਥੱਲੇ।
ਹੁਣ 13 ਕਿਲੋ ਦੁੱਧ ਤੋਲ ਕੇ।
ਹਾਂ, ਕੋਈ ਬੰਦਾ 4 ਡੰਗ 5 ਡੰਗ ਚੋ ਕੇ ਲੈ ਕੇ ਜਾਵੇ।
ਮਗਰ ਬੱਚਾ ਕਿਹੜਾ ਇਹਦੇ?
ਬੱਚਾ ਵੀਰੇ ਦਾ ਖੜਾ ਪਰਲਾ।
ਆਹ ਬੱਚੀ ਦੇ ਨਾਲ ਲਾਲ ਜਾ, ਠੀਕ ਹੈ, ਮਹੀਨੇ ਦੀ ਸੂਈ ਹੈ।
ਹਾਂ ਹਾਂ, ਨਾ ਲਾਲ ਲਾਲ ਜਾ। ਹਾਂ, ਮੂਰੀ ਮਹੀਨੇ ਸੂਈ ਵੀ ਆ।
ਠੀਕ ਹੈ, ਕੀ ਕਿੰਨਵੇਂ ਸੂਏ ਸੂਈ ਇਹ?
ਇਹ ਪਹਿਲੇ ਸੂਈ ਸੂਈ ਆ ਵੀਰੇ।
ਪਹਿਲੇ ਸੂਏ।
ਹਾਂ
ਤੇ ਦੁੱਧ 13 ਕਿਲੋ ਤੋਲ ਕੇ ਲਿਜਾ ਸਕਦਾ,
ਦੁੱਧ ਤਾਂ ਗਾਂ ਥੱਲੇ 14-15 ਕਿਲੋ ਸੀਗਾ, ਗਰਮੀ ਕਾਰਨ ਘਟ ਗਈ।
ਘਾਟ ਗਈ।
ਹਾਂ,
ਠੀਕ ਹੈ, ਤੇ ਕੀ ਰੇਟ ਰਹੂ ਇਹਦਾ?
ਵੀ ਰੇਟ ਆਪਾਂ ਕੋਈ ਬਾਹਲਾ ਨਹੀਂ ਕਰਦੇ, 48,000 ਦੀ ਗਾਂ ਦੇ ਦਿਆਂਗੇ।
48 ਚੋਂ ਟਾਟਾ ਵਾਟਾ।
ਹਾਂ, ਆਪਾਂ ਮਾਨਤਾਨ ਕਰ ਦਿਆਂਗੇ ਆਪਾਂ ਬੰਦੇ ਦਾ, ਮੋੜਦੇ ਨਹੀਂ ਬੰਦੇ ਨੂੰ।
ਠੀਕ ਹੈ, ਇਹ ਆਹ ਦੇਖ ਲਓ ਇੱਕ ਤੁਸੀਂ, ਖੋਲ ਖੋਲ, ਇਹ ਲੇਵਾ ਖੁੱਲਾ ਤੇ ਕੱਦ ਕਾਠ ਦੇਖ ਲਓ, ਦੋਗਲੇ ਅੰਗ ਦੇ ਵਿੱਚ ਹੈ। ਇਹ ਆਹ ਦੇਖ ਲਓ, ਬਹੁਤ ਸੋਹਣਾ ਲੇਵਾ ਤੇ ਇੱਕ ਮਾੜਾ ਜਿਹਾ ਥਣ ਜ਼ਰੂਰ ਹੈਗਾ ਨਾਲ, ਤੇ ਉਹਦਾ ਨਹੀਂ ਚੱਲਦਾ ਬਾਈ?
ਉਹ ਨਹੀਂ ਚੱਲਦਾ ਬਾਈ।
ਹੈ?
ਨਾ ਨਾ, ਚਾਰ ਹੀ ਚੱਲਦੇ ਆ।
ਚਾਰ ਹੀ ਚੱਲਦੇ ਆ।
ਹਾਂ।
ਇਹ ਲੈ ਜਾ ਲੈ ਜਾ ਲੈ ਜਾ। ਇਹ ਇਧਰਲੇ ਪਾਸੇ ਵੀ ਥਣ ਹੈਗਾ ਹਨਾ ਮਾੜਾ ਜਿਹਾ?
ਹਾਂ ਹਾਂ, ਬੱਚੀਆਂ ਜਾਂ ਫੋਟਾਂ ਹੀ ਆ।
ਹਾਂ, ਫੋਟਾਂ ਜੀਆਂ ਨੇ। ਠੀਕ ਆ, ਉਹ ਸਾਫ ਆ ਲੇਵੇ ਤੋਂ।
ਸਾਫ ਚੋਣ ਦੀ ਇੱਕ ਨੰਬਰ ਹੈ।
ਬਣਦੇ ਬੱਗੇ ਬਣਦੇ। ਇਹ ਮਿੱਤਰੋ ਇੱਕ ਗੱਲ ਹੋਰ ਆ, ਧੁੰਨਲ ਜੀ ਗਾਂ ਹੁੰਦੀ ਹੈ ਜਿਹੜੀ ਹਨਾ, ਤੇ ਉਹ ਧੁੰਨ ਜੀ ਵੀ ਇਹ ਦੇਖ ਲਓ, ਤੇ ਇਧਰਲੇ ਪਾਸਿਓਂ ਲੇਵਾ ਦੇਖ ਲਓ। ਇਹ ਅੱਛਾ, ਟਾਟਾ ਵਾਟਾ ਕਿੰਨੇ ਦਾ ਰੇਟ ਸਹੀ ਕਰ ਲਾ ਇਹਦਾ,
ਬਸ ਛੋੜ ਕਰ ਦਿਆਂਗੇ ਆਪਾਂ ਖੁੱਲੀ ਬਾਗਲੇ।
ਛੋੜ ਕਰ ਦੇਗਾ।
ਹਾਂ,
ਠੀਕ ਹੈ। ਇਦੋਂ ਆਹ ਜਿਵੇਂ ਆ ਗਈ,
ਇਹਨੂੰ ਅੱਜ ਤੀਜਾ ਦਿਨ ਹੋਇਆ ਸੂਈ ਨੂੰ ਬਾਈ, ਬੱਚਾ ਮਗਰ ਇਹਦੇ।
ਇਹ ਕਾਲੀ ਕਾਲੀ ਗਾਂ ਨੂੰ ਤੀਜਾ ਦਿਨ ਸੂਈ ਨੂੰ, ਤੇ ਆਹ ਬੱਛਾ ਆ ਗਿਆ।
ਹਾਂ, ਆਹ ਬੱਚਾ।
ਠੀਕ ਆ, ਇਹ ਇੱਕ ਮਿੰਟ ਬੱਗੇ ਆਪਾਂ ਖੜੀ ਦਿਖਾ ਦਈਏ ਹਨਾ ਲੇਵੇ ਤੋਂ, ਫਿਰ ਪਸ਼ੂ ਅੱਚ ਵੀ ਕਰਦਾ। ਅੱਛਾ, ਕਿੰਨਵੇਂ ਸੂਏ ਸੂਈ ਆ ਬਾਈ?
ਇਹ ਦੂਜੇ ਸੂਏ ਸੂਈ ਹੈ।
ਦੂਜੇ ਸੂਏ।
ਹਾਂਜੀ
ਅੱਛਾ, ਪੱਖੇ ਬੰਦ ਕਰ ਦੇ। ਇਹ ਅੱਛਾ, ਦੂਜੇ ਸੂਏ ਸੂਈ ਆ, ਤੀਜਾ ਦਿਨ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਬਾਈ ਹੁਣੇ ਸੇ 12 ਕਿਲੋ ਬੌਲਾ ਹੈ।
12 ਕਿਲੋ ਬੌਲਾ।
ਹਾਂ, ਕੋਈ ਚਾਰ ਡੰਗ ਚੋ ਕੇ ਲੈ ਜੇ।
ਠੀਕ ਹੈ, ਤੇ ਆਸ ਇਦੋਂ ਵੱਧ ਕਿੰਨਾ ਕੁ ਪਾ ਦੂਗੀ?
ਦੁੱਧ ਦੇ ਦੂ 15 ਕਿਲੋ ਬੈਠ।
15 ਕਿਲੋ।
ਹਾਂ,
ਕੀ ਰੇਟ ਰਹੂ ਬਈ ਇਹਦਾ?
ਇਹ ਆਪਾਂ ਕੁਛ ਮੰਗੀ 56,000 ਦੀ ਬੈਠ ਦਿਆਂਗੇ। ਹਾਂ,
56,000 ਦੀ। ਲੈ ਵੀ ਮਿੱਤਰੋ, ਖੋਲੀ ਕਰਾਂ ਵੀ ਗੇੜਾ ਦਵਾ ਦੇ ਆਪਾਂ ਖੋਲ ਕੇ।
ਮੁੱਲ 65 ਕਿਵੇਂ ਕਰਾਉਣ ਨੂੰ 70 ਕਰਾ ਲੇ।
ਠੀਕ ਹੈ, ਤੇ ਇਹਦੇ ਚੋਂ ਫਿਰ ਮਾਨਤਾਨ 56,000 ਦੀ ਬਾਈ ਕਹਿੰਦਾ 12 ਕਿਲੋ ਦੁੱਧ ਆ, ਲੇਵੇ ਤੋਂ ਸਾਫ ਆ, ਮੂਹਰਲੇ ਥਣਾ ਥੁਣਾ ਦੇ ਵੀ ਜਮਾ ਓਕੇ ਆ।
ਹਾਂ, ਮਾਨਤਾਨ ਕਰ ਦਿਆਂਗੇ ਪਾਏ ਬੰਦੇ ਦਾ।
ਇਹ ਆਹ ਦੇਖ ਲਓ, ਚਾਰ ਹੀ ਥਣ ਆ ਇਹਦੇ। ਤੇ ਆਹ ਲੈ ਮੋੜ ਲਾ ਬਾਈ। ਇਹ ਵੱਛੀ ਦਾ ਅੰਗ ਪੈਰ ਜਮਾ ਐਨ ਓਕੇ ਆ, ਵਧੀਆ ਪਲੀ ਪੁਲੀ ਵੀ ਵਧੀਆ। ਆਹ ਦੇਖੋ, ਬਾਕੀ ਆਏ ਆ ਹਨਾ ਇਸ ਇਹਨਾਂ ਗਾਵਾਂ ਨਹੀਂ ਕੰਮ ਦੇਣਾ ਹੁਣ
ਹਾਂ, ਗਰਮੀ ਦਾ ਬਹੁਤ ਵਧੀਆ ਨਾ, ਗਰਮੀ ਮੰਨਣਾ।
ਹਨਾ। ਠੀਕ ਹੈ ਨਾ, ਨਹੀਂ ਤਾਂ ਦੂਜੀਆਂ ਦਾ ਆਏ ਆ ਨਾ, ਕਈ ਵਾਰੀ ਹੁਣ ਲਾਲਾਂ ਜੀਆਂ ਸਿੱਟਣ ਲੱਗ ਜਾਂਦੀਆਂ, ਤੇ ਇਹਦਾ ਤਾਂ ਜਮਾ ਐਨ ਮਤਲਬ ਸਾਫ ਸੁਥਰੀ ਜੀ।
ਚੋਣ ਦੀਆਂ ਬਹੁਤ ਸੀਲ ਠੰਡੀਆਂ। ਹਾਂ, ਐ ਸੀਲ ਠੰਡੀਆਂ, ਕੋਈ ਦਿੱਕਤ ਨਹੀਂ।
ਅੱਛਾ, ਠੰਡੀ ਜਮਾ ਪੂਰੀ।
ਹਾਂ,
ਲੈ ਠੀਕ ਹੈ, ਲਾਹੂਗੀ ਹੁਣ ਐਂ ਲਾਹੂਗੀ। ਅੱਛਾ, ਹੁਣ ਇਦੋਂ ਬਾਅਦ ਆਪਣਾ ਪੰਜਵਾਂ।
ਆ ਵੱਡੀ ਡੱਬੀ ਗਾਂ।
ਲੈ ਆ ਲੈ ਆ ਗਾਂ ਓਏ, ਬਹੁਤ ਵੱਡੀ ਗਾਂ ਆ ਗਈ ਹਨਾ। ਬਾਕੀ ਇਹਦਾ ਕਿੰਨਵਾਂ ਸੂਆ?
ਇਹ ਬਾਈ ਪਹਿਲੇ ਸੂਈ ਆ, ਪਹਿਲੇ ਸੂਈ ਆ।
ਪਹਿਲੇ ਪਹਿਲੇ ਸੂਈ ਨੂੰ।
ਇਹਨੇ ਹੁਣ ਦੰਦ ਬਰਾਬਰ ਕੀਤੀ ਆ ਛਿੱਕ ਤੇ। ਹਾਂ ਹਾਂ, ਬਰਾਬਰ ਕਰ ਗਈ।
ਅੱਛਾ, ਛਿੱਗ ਦੇ ਬਰਾਬਰ ਕਰ ਲਈ। ਠੀਕ ਹੈ, ਪਹਿਲੇ ਸੂਈ ਨੂੰ ਤੇ ਕਿੰਨਾ ਚਿਰ ਹੋ ਗਿਆ?
ਇਹਨੂੰ ਬਾਈ ਸਹੀ 2 ਮਹੀਨੇ ਹੋ ਗਏ ਸੂਈ ਨੂੰ ਆਣ।
2 ਮਹੀਨੇ।
ਹਾਂ, ਨਾ ਨਾ ਬਾਈ, 2 ਹੋ ਗਏ, ਆਪਾਂ ਵੀਡੀਓ ਵਿਖਾ ਦਿਆਂਗੇ ਅਗਲੇ ਨੂੰ।
ਬਾਹਲੇ ਤਾਂ ਨਹੀਂ ਹੋ ਗਏ? ਠੀਕ ਹੈ, ਤੇ ਕਿੰਨਾ ਦੁੱਧ ਆ ਹੁਣ ਇਹਦੇ ਥੱਲੇ?
ਹਾਂ, ਦੁੱਧ ਤਾਂ ਗਾਂ ਥੱਲੇ ਬਾਈ 18 18.5 ਕਿਲੋ ਸੀਗਾ, ਗਰਮੀ ਕਾਰਨ ਘਟ ਗਈ, ਹੁਣ ਵੀ 16 ਕਿਲੋ ਡੱਬੇ ਮਾਰਵਾ ਦੁੱਧ ਹੈ ਇਹਦੇ।
16 ਕਿਲੋ ਡੱਬੇ ਮਾਰਮਾ ਦੁੱਧ ਹੈਗਾ।
ਹਾਂ ਹਾਂ, ਕੋਈ ਚਾਰ ਡੰਗ ਚੋ ਕੇ ਲੈ ਜੇ।
ਠੀਕ ਹੈ, ਤੇ ਇਹ ਨਵੇਂ ਦੁੱਧ ਕੋਈ ਹੋਈ ਵੀ ਇਹ ਤੋਂ ਬਾਅਦ?
ਹਾਂ, ਨਹੀਂ, ਇੱਕ ਵਾਰੀ ਇਹਨੇ ਮੰਨ ਕੇ ਚੱਲ ਹੀਟ ਕੱਢੀ ਸੀਗੀ, ਕਰਾਈ ਨਹੀਂ ਆਪਾਂ ਤਾਂ।
ਅੱਛਾ, ਇਹਦੀਆਂ ਜੇ ਗੱਲ ਕਰਕੇ ਅੱਜ ਵੀ ਆਪਾਂ ਤਾਰਾਂ ਲੱਗੀਆਂ ਦੇਖੀਆਂ ਬਾਈ ਹਨਾ?
ਹਾਂ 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 ਹਾਂ
ਅੱਜ ਵੀ ਇਹਦੀਆਂ ਤਾਰਾਂ ਜੀਆਂ ਲੱਗੀਆਂ ਮੈਂ ਦੇਖੀਆਂ ਸੀ, ਇਹ ਉਹੀ ਗਾਂ?
ਹਾਂ ਹਾਂ।
ਠੀਕ ਹੈ, ਤੋਰੀ ਕਰੇ, ਇਹਦਾ ਵੀ ਰੇਟ ਪਤਾ ਕਰਦੇ ਆਪਾਂ। ਕੱਦ ਕਾਠ ਕਰਨੀ ਇਹ ਮੋਢੇ ਤੋਂ ਪਾਰ ਦੀਦੀ ਆ ਬਾਈ ਦੇ। ਤੇ ਆਹ ਲੋ ਇੱਕ ਵਾਰੀ ਇੱਥੋਂ ਲੇਵਾ ਦਿਖਾ ਦਾਂ ਮੈਂ ਹਨਾ, ਬੰਦ ਜੇ ਲੇਵੇ ਦੀ ਹੈ।
ਪੂਰਾ ਲੇਵਾ ਫੁੱਲ ਭਰ ਜਾਂਦੀ ਹੈ।
ਅੱਛਾ, ਹੁਣ ਫਿਰ ਟਾਈਮ ਵੀ ਕੁਛ ਨਹੀਂ ਹੋਇਆ ਨਾ।
ਹਾਂ,
ਇਹ ਚੈੱਕ ਕਰ ਲਓ, ਡੱਬੀ ਗਾਂ ਜਮਾ। ਲੈ ਤੜਕੇ ਕਿੰਨੇ ਵਜੇ ਚਵਾਈ ਹੋ ਗਈ ਸੀ ਬੱਗੇ ਦੀ?
ਤੜਕੇ 6 ਵਜੇ ਬਾਈ।
ਹੁਣ 12 ਕੁ ਵਜੇ ਹੋਣਗੇ ਹਨਾ।
ਹਾਂ, ਲਾਸਟ ਤੇ 6 ਵਜੇ ਚੋਣੇ ਹੁੰਦੇ ਆ।
ਅੱਛਾ, 6 ਵਜੇ।
ਹਾਂ,
ਕੱਦ ਘੜ ਬਹੁਤ ਆ ਯਾਰ ਇਹਦਾ। ਲੈ ਤੁਰਦੀ ਤਰਦੀ ਚੈੱਕ ਕਰ ਲਓ, ਬਾਕੀ ਬਰੀਡ ਵੀ ਚੰਗੀ ਹੈ ਯਾਰ। ਤੇ ਇਧਰੋਂ ਵੀ ਦਿਖਾ ਦਈਏ ਹਨਾ।
ਉਨੀ ਗਾੜੀ ਆ ਉਨੀ ਪਿਛਾੜੀ ਆ ਜੀ।
ਬੱਗੇ ਕੀ ਰੇਟ ਕਰਤਾ ਇਹਦਾ?
ਬਾਈ ਆਪਾਂ ਰੇਟ ਕਰ ਤਾਂ ਫਿਰ ਬਾਹਲਾ ਨਹੀਂ, ਆਪਣਾ ਤਾਂ ਬਸ ਦੇਣ ਲੈਣ ਵਾਲਾ ਕੰਮ ਹੀ ਆ। ਆਪਾਂ 62,000 ਰੁਪਏ ਦੀ ਗਾਂ ਦੇ ਦਿਆਂਗੇ।
62,000 ਦੀ।
ਹਾਂ, ਛੋਟ ਮਾਨ ਤਾਨ ਕਰ ਦਿਆਂਗੇ ਬਾਈ, 60 ਹੀ ਦੇ ਦਿਆਂਗੇ।
ਕਿੰਨੇ ਦੀ ਕਰੀ ਦੇ? 60 ਦੀ। 60 ਦੀ, ਠੀਕ ਹੈ।
ਹਾਂ,
ਲੈ ਵੀ ਮਿੱਤਰੋ, ਆਹ ਤੁਹਾਨੂੰ 60,000 ਰੁਪਏ ਦੀ ਵਹਿੜ ਮਿਲ ਜੂਗੀ ਹਨਾ। ਤੇ 2 ਕੁ ਮਹੀਨੇ ਦੀ। ਮੈਨੂੰ ਆਹ ਬਾਈ ਤਾਂ ਐਂ ਕਹਿੰਦਾ ਸੀਗਾ, ਕਹਿੰਦਾ ਇਹਦੀ ਨਾ ਬਣਾਈ ਵੀਡੀਓ
ਨਹੀਂ ਫਿਰ ਵਿੱਚ ਬਣਾ ਲਗੇ, ਮੈਂ ਕਿਹਾ ਵੇਚੀ ਤਾਂ ਵੇਚ ਦਿਆਂਗੇ, ਚੱਲ ਖੜੀ ਸੀਗੀ।
ਹੈ ਆ, ਕਹਿੰਦਾ ਯਕੀਨ ਨਹੀਂ ਕੋਈ ਕਰਦਾ ਹੁੰਦਾ ਆਪਣਾ, ਕਹਿੰਦਾ ਦੁੱਧ ਤੇ ਲੱਗੇ ਹੋਏ ਆ ਪਸ਼ੂ, ਜੇ ਵਿਕ ਗਈ ਕਹਿੰਦਾ ਕੋਈ ਗੱਲ ਨਹੀਂ ਹਨਾ।
ਹਾਂ ਹਾਂ ਹਾਂ, ਉਹ ਤਾਂ 18 18.5 ਕਿਲੋ ਸੀਗਾ, ਸਾਡਾ ਗਰਮੀ ਕਾਰਨ ਕਿਲੋ ਕਿਲੋ 2-2 ਕਿਲੋ ਸਾਰੇ ਪਸ਼ੂ ਘਟੇ ਆ।
ਮੈਂ ਚੱਲ ਕੋਈ ਗੱਲ ਨਹੀਂ, ਘਟ ਗਏ।
ਹਾਂ, ਆਹ ਗੱਬਣ ਬੈੜ ਆ ਬਾਈ।
ਅੱਛਾ, ਇਸ ਤੋਂ ਬਾਅਦ ਕਿਹੜਾ ਕੁਛ ਆ ਹੁਣ? ਅੱਛਾ, ਆਹ ਗੱਬਣ ਵੈੜ, ਇਹ ਕਿੰਨੇ ਚਿਰ ਦੀ ਗੱਭਣ ਹੈ?
ਹਾਂ, ਇਹ ਬਾਈ ਮੰਨ ਕੇ 4.5 ਮਹੀਨੇ ਦੀ ਗੱਬਣ ਹੈ।
4.5 ਮਹੀਨੇ ਦੀ।
ਹਾਂ, 12 ਕਿਲੋ ਬਾਈ ਹੁਣ ਦੁੱਧ ਗਾਂ ਸੇ ਤਿਆਰ ਹੈ।
ਦੁੱਧ ਬੱਗੇ ਬਈ ਫਿਰ ਇਹ 12 ਕਿਲੋ ਦੁੱਧ ਤਿਆਰ ਹੈ।
ਹਾਂ,
ਠੀਕ ਹੈ। ਸੂਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ?
ਮੰਨ ਕੇ ਚੱਲ ਸੂਈ ਨੂੰ ਹੋ ਗਏ 7 ਮਹੀਨੇ ਹੋ ਗਏ।
7 ਮਹੀਨੇ।
ਹਾਂ
ਠੀਕ ਹੈ, 3 ਕੁ ਮਹੀਨੇ ਬਾਅਦ ਵੀ 2.5 ਮਹੀਨੇ ਬਾਅਦ ਬਣ ਗਈ ਸੀ।
ਹਾਂ ਹਾਂ ਹਾਂ,
ਤੇ ਸੂ ਕੀ ਕਿੰਨਵੇਂ ਸੂਏ?
ਮੰਨ ਕੇ ਚੱਲ ਗਾਂ ਨੂੰ ਤੀਜੇ ਵਾਸਤੇ ਗੱਭਣ ਹੈ।
ਤੀਜੇ ਵਾਸਤੇ।
ਹਾਂ,
ਤੋਰੀ ਕਰਾਂ ਫਿਰ ਇਹਦਾ ਰੇਟ ਪਤਾ ਕਰਦੇ ਆ। ਬਾਕੀ ਪਲੀ ਪੁਲੀ ਵੀ ਚੰਗੀ ਆ। ਬਾਕੀ ਮੈਂ ਪਹਿਲਾਂ ਹੀ ਕਿਹਾ ਹਨਾ, ਬਾਈਆਂ ਦੇ ਪਸ਼ੂ ਜਿਹੜੇ ਦੁੱਧ ਤੇ ਲੱਗੇ ਹੋਏ ਆ, ਤੇ ਅਦਲਾ ਬਦਲੀ ਜਿਹੜੀ ਹੈਗੀ ਆ ਉਹ ਕਰਨੀ ਆ ਹੁਣ। ਤੇ ਲੇਵਾ ਇਹਦਾ ਵੀ ਦੇਖ ਲਓ ਤੁਸੀਂ, ਇਹ ਸਾਫ ਸੁਥਰੇ ਲੇਵੇ ਦੀ। ਬਾਕੀ ਦੋ ਡੰਗ ਦੀ ਆਪਦੀ ਚਵਾਈ ਕਰਕੇ ਫੇਰ ਤੁਸੀਂ ਇਸ ਘਰੋਂ ਜਿਹੜਾ ਹੈਗਾ ਪਸ਼ੂ ਖਰੀਦਣਾ, ਤਸੱਲੀ ਤੁਸੀਂ ਕਰਨੀ ਹੈ। ਬਾਕੀ ਵੀਡੀਓ ਇੱਕ ਇਹੀ ਹੁੰਦੀ ਹੈ ਵੀ ਮਾਧਿਅਮ ਇਹ ਬਣਾ ਕੇ ਪਸ਼ੂ ਕਿਹੇ ਜਿਹਾ ਉਹ ਦਿਖਾਉਣੇ ਹੁੰਦੇ ਆਪਾਂ। ਤੇ ਆਹ ਦੇਖ ਲਓ, ਇਹ 4 4.5 ਮਹੀਨੇ ਦੀ ਗੱਭਣਾ।
4.5 ਦੀ ਬਾਈ।
4.5। ਮੈਂ ਕਿਹਾ ਕੀ ਰੇਟ ਕਰਤਾ ਇਹਦਾ?
ਇਹ ਬਾਈ ਮੁੱਲ ਤਾਂ ਮੰਨ ਕੇ ਚੱਲ ਕਿੰਨੇ ਕਰੀ ਹੈਗੇ, ਆਪਾਂ 65,000 ਦੀ ਵੈਟ ਦੇਵਾਂਗੇ।
ਸਖਤ ਕਰਤਾ ਕੰਮ, ਟਾਟਾ ਬਾਟਾ ਕਰ ਦੇ।
ਨਹੀਂ ਸਖਤ ਕੀਤਾ ਵੈਟ ਚੰਗੀ, ਮੰਨ ਕੇ ਚੱਲ ਇਹਨੇ 20-21 ਕਿਲੋ ਦੁੱਧ ਦਿੱਤਾ ਹੈ ਵੈਟ ਨੇ।
ਅੱਛਾ ਅੱਛਾ, ਕਿੰਨੇ ਦੀ ਦੇ ਦੇਂਗਾ?
ਜੇ ਆਪਾਂ ਤੋਂ ਮੰਨ ਕੇ ਚੱਲ ਹੁਣ ਕੋਈ ਬੰਦਾ ਲਊਗਾ, ਪਰ ਛੋੜ ਕਰ ਦਾਂਗੇ ਆਪਾਂ।
ਚੱਲ ਟਾਟਾ ਬਾਟਾ ਛੋਟ 65,000 ਚੋਂ।
ਹਾਂ ਹਾਂ,
4 ਮਹੀਨਿਆਂ ਦੀ, ਹਾਂ 4.5 ਮਹੀਨੇ ਦੀ ਗੱਭਣ,
4.5 ਦੀ ਵੀਰੇ। ਹਾਂ, ਉਹ ਤਾਂ ਕਿਲੋ ਕਿਲੋ 2-2 ਕਿਲੋ ਸਾਰੇ ਗਰਮੀ ਕਰਕੇ ਪਸ਼ੂ ਘਟੇ ਆ। ਹਾਂ, ਚੋਣ ਦੀਆਂ ਸਾਰੀਆਂ ਇੱਕ ਨੰਬਰ ਪੋਲੀਆਂ।
ਘਟੇ ਹੋਏ ਆ। ਠੀਕ ਹੈ। ਤੇ ਇਸ ਤੋਂ ਬਾਅਦ ਫਿਰ
ਆਹਾ ਵੱਡੀ ਵੈੜ ਹੈ, ਦੂਜੇ ਸੂਏ ਵਾਸਤੇ ਗੱਭਣਾ ਕਾਹਨੂੰ।
ਦੂਜੇ ਸੂਏ ਵਾਸਤੇ ਗੱਭਣਾ, ਇਹਦਾ ਯਾਰ ਕੱਦ ਕੁੱਦ ਹੀ ਬਹੁਤ ਆ, ਮੂੰਹੋਂ ਛਿੱਗੀ।
ਹਾਂ, ਛਿੱਗੀ ਆ ਬਈ ਹਜੇ ਮੂੰਹ। ਹਾਂ ਹਾਂ,
ਠੀਕ ਹੈ। ਤੇ ਕਿੰਨਾ ਦੁੱਧ ਆ ਹੁਣ ਇਹਦੇ ਥੱਲੇ?
ਦੁੱਧ ਹੋਣੇ ਥੱਲੇ 10 ਕਿਲੋ ਬਾਈ।
ਇਹਦੇ ਥੱਲੇ 10 ਕਿਲੋ ਦੁੱਧ ਹੈ। ਤੇ ਗੱਭਣ
ਹਾਂ, ਇਹ 6.5 ਮਹੀਨਿਆਂ ਦੀ ਆ।
6.5 ਮਹੀਨੇ ਦੀ।
ਹਾਂ
ਠੀਕ ਹੈ, 6.5 ਮਹੀਨੇ ਦੀ, ਫਿਰ ਤਾਂ ਮਹੀਨੇ ਥੋੜੇ ਰਹਿ ਗਏ।
ਹਾਂ, ਬਾਕੀ ਮੰਨ ਕੇ ਆਪਾਂ ਕੋਈ ਇਹਨਾਂ ਨੂੰ ਫੀਡ ਫੂਡ ਬੰਦ ਕੀਤੀ ਵੀ ਆ, ਨੋਰਮਲ ਦਾਣਾ ਹੀ ਪਾਉਣੇ।
ਤੇ ਹੁਣ ਦੁੱਧ ਦੇਈ ਜਾਂਦੀ ਨਾਰਮਲ।
ਹਾਂ,
ਤੋਰੀ ਫਿਰ ਕਰਾਂ, ਇਹਦਾ ਵੀ ਰੇਟ ਪਤਾ ਕਰਾਂਗੇ, ਦੇਖਦੇ ਹਾਂ। ਇਹ ਆਹ ਦੇਖ ਲਓ, ਗਰਮੀਆਂ ਦੇ ਤੋਹਫੇ ਆ। ਬਾਕੀ ਮੂੰਹ ਮਾਂ ਦੀ ਪੂਰੀ ਸੋਹਣੀ ਵਹਿੜ ਹੈ, ਕੱਦ ਕੰਨੀਓ ਬਹੁਤ ਜ਼ਿਆਦਾ ਚੰਗਾ ਕੱਦ ਹੈ ਤੇ ਲੇਵਾ ਵੀ ਆਪਾਂ ਦਿਖਾ ਦੇ।
ਚੋਣ ਇਹੋ ਜਿਹਾ ਲੱਗਿਆ ਗਾਂ ਨੂੰ, ਮੰਨ ਕੇ ਚੱਲ ਬੰਦਾ ਬਹਿੰਦਾ ਜਾਂਦਾ ਤੇ ਚੋ ਕੇ ਉੱਠਦਾ ਜਾਂਦਾ।
ਅੱਛਾ ਯਾਰ, ਉਹ ਰੰਗ ਰੁੰਗ ਵੀ ਸੋਹਣਾ ਯਾਰ ਹਨਾ ਵਹਿੜ ਦਾ। ਮਾੜਾ ਜਿਹਾ ਲੇਵਾ, ਮਾੜੀ ਧੱਕ ਜੀ ਮੂੰਹ ਨੂੰ ਰੱਖਦੀ ਹੈ।
ਫਿਰ ਤੋਕੜ ਕਰਕੇ ਆ ਬਾਈ ਹੁਣ ਤਾਂ ਯਾਰ।
ਇਹ ਵੀ ਗੱਲ ਹੋ ਸਕਦੀ ਹੈ।
ਦੁੱਧ ਇਹਨੇ ਵੀ 20 ਕਿਲੋ ਪੱਕਾ ਦਿੱਤਾ ਬੈਠ ਨੇ।
ਆਹ ਦਿਖਾਤੀ ਆਪਾਂ ਚਾਰੇ ਥਣ ਜਿਹੜੇ ਹੈਗੇ ਆ ਹਨਾ। 20 ਕਿਲੋ ਦਿੱਤਾ ਹੋਇਆ ਬਾਈ।
ਬਾਈ 20 ਕਿਲੋ ਕੰਡਿਆਲ ਤੋਂ ਚੋਇਆ ਸੀ।
ਠੀਕ ਹੈ, ਕੀ ਰੇਟ ਕਰਤਾ ਯਾਰ ਇਹਦਾ ਟਾਟਾ ਵਾਟਾ ਜਮਾ?
ਇਹ 66,000 ਰੁਪਏ ਦੀ ਬੈਠ ਦੇ ਦਾਂਗੇ।
66,000 ਦੀ।
ਹਾਂ,
ਠੀਕ ਹੈ, ਬਣਦੇ। ਲੈ ਵੀ ਮਿੱਤਰੋ, ਆਹ ਜੇ ਗੱਲ ਕਰੀਏ ਤੋਕੜ ਬਹਿੜ ਤੁਹਾਨੂੰ 66,000 ਰੁਪਏ ਦੀ ਮਿਲੂਗੀ। ਦੁੱਧ 10 ਕਿਲੋ ਹੁਣ ਹੈਗਾ।
10 ਕਿਲੋ ਬਾਈ ਡੱਬੇ ਮਾਰਵਾ ਦੁੱਧ, ਉਹ ਤਾਂ ਜ਼ਿਆਦਾ ਗਾਈਆਂ ਸਾਰੀਆਂ ਗਰਮੀ ਕਾਰਨ ਘਟੀਆਂ।
ਚਲੋ ਹੋ ਜਾਂਦਾ ਫਰਕ, ਗਰਮੀ ਕਿਹੜਾ ਐ 48 ਦਾ ਟੈਂਪਰੇਚਰ ਹੋਈ ਖੜਿਆ।
ਹਾਂ, ਮੇਰਾ ਬਰਾਬਰ ਆਉਂਦੀ ਹੈ।
ਠੀਕ ਹੈ, ਐਦੂ ਹਾਂ ਨਹੀਂ ਬਰਾਬਰ ਕੱਦ ਤਾਂ ਬਹੁਤ ਹੈ, ਆਪਾਂ ਕਿਹੜਾ ਥੱਲੇ ਇੱਟਾਂ ਲਾਈਆਂ।
ਹਾਂ,
ਤੇ ਐਦੂ ਗਾਹਾਂ ਬਈ, ਐਦੂ ਗਾਹਾਂ, ਐਦੂ ਹੈ ਕੋਈ ਦੋ?
ਬਾਕੀ ਚੋਣ ਚਾਂ ਦਾ ਵੀ ਪੋਲੀ ਆ। ਦੋ ਆ
ਅੱਛਾ, ਦੋ ਮੱਝਾਂ ਹੋਰ ਹੈ, ਮੈਨੂੰ ਲੱਗਦਾ ਵੀ ਉਹੀ
ਮੈਂ ਤੇ ਗਾਂ, ਇੱਕ ਆ ਤੋਕੜ ਝੋਟੀ ਆ।
ਇਹ ਤੋਕੜ ਝੋਟੀ ਆ ਗਈ।
ਹਾਂ,
ਠੀਕ ਹੈ, ਇਹ ਪਹਿਲਾ ਸੂਆ,
ਪਹਿਲਾ ਸੂਆ ਮੂੰਹੋਂ ਹਜੇ ਨੇ ਚੌਕ ਦੇ ਦੰਦ ਚੱਕੇ ਆ,
ਚੌਕ ਦੇ ਦੰਦ ਹਜੇ ਚੱਕੇ ਆ।
ਚੱਕੇ ਆ। ਹਾਂ, ਇਹ ਥੱਲੇ ਬਾਈ 9 ਕਿਲੋ ਦੁੱਧ ਆ ਹੁਣ।
ਕਿੰਨਾ ਦੁੱਧ ਆ ਇਹ ਥੱਲੇ? 9 ਕਿਲੋ ਦੁੱਧ ਹੈਗਾ।
ਹਾਂ,
ਠੀਕ ਆ, ਤੇ ਇਹਦਾ ਬੱਚਾ ਬੁੱਚਾ
ਬੱਚਾ ਹੈ ਨਹੀਂ, ਬੱਚਾ ਮਰ ਗਿਆ, ਪਹਾੜੇ ਤੇ ਮਿਲਦੀ ਹੈ। ਪਹਾੜਾ ਪਾਉਣਾ ਪਾਲੋ, ਨਹੀਂ ਪਾਉਣਾ ਨਾ ਪਾਓ। ਪੀੜੀ ਡਾ ਕੇ ਕੋਈ ਮਰਜ਼ੀ ਚੋਏ, ਬੰਦਾ ਚੋਏ, ਬੁੜੀ ਚੋਏ।
ਕਿੰਨੇ ਮਹੀਨੇ ਦੀ ਗੱਭਣ ਦੱਸਿਆ ਸੀ?
ਇਹ 3.5 ਮਹੀਨੇ ਦੀ ਬਾਈ।
3.5 ਮਹੀਨੇ, 9 ਕਿਲੋ ਦੁੱਧ ਆ।
ਹਾਂ, 9 ਕਿਲੋ ਦਾ।
ਠੀਕ ਆ, ਇੱਕ ਵਾਰੀ ਖੜੀ ਦਿਖਾ ਦਈਏ ਆਪਾਂ ਤੇ ਖੋਲੀ ਕਰਾਂ ਆਪਾਂ। ਸਿੰਗਾ ਸੁੰਗਾ ਦੀ ਬਣਤਰ ਬੁੰਤਰ ਬਹੁਤ ਜ਼ਿਆਦਾ ਚੰਗੀ ਹੈ, ਸ਼ਕੀਨ ਝੋਟੀਆਂ ਦੇ ਵਿੱਚੋਂ ਆ ਜਾਂਦੀ ਹੈ, ਚੰਗੀ ਸ਼ਕੀਨ ਆ, ਸਿੰਗ ਵੀ ਸੋਹਣਾ। ਇਹ ਆਹ ਦੇਖ ਲਓ, ਮੱਥੇ 'ਚ ਵੀ ਨਿੱਕਾ ਜਿਹਾ ਫੂਲ ਤੇ ਆਹ ਥਣ ਲੇਵੇ ਦੀ ਬਾਕੀ ਪੂਛ ਹੈਗੀ ਹੈ ਜਿਹੜੀ, ਉਹ ਦੇਖ ਲਓ ਤੁਸੀਂ, ਅੱਧੀ ਚਿੱਟੀ ਹੈ। ਇਹ ਆਹ ਲਓ, ਹੁਣ ਤੋਰ ਤੂਰ ਦੇਖ ਲਓ। 9 ਕਿਲੋ ਦੁੱਧ ਹੁਣ ਤਿਆਰ ਮਿਲੂ ਤੁਹਾਨੂੰ। 9 ਕਿਲੋ ਹੈਗਾ ਬਈ।
ਹਾਂ ਬਾਈ, 9 ਕਿਲੋ ਚਾਰ ਡੰਗ ਬੰਦਾ ਜਿੰਨਾ ਦੁੱਧ ਉੱਥੇ ਪਾਈਏ ਪਾਈਏ ਵੱਧ ਨਿਕਲੂਗਾ ਸਾਰੇ ਪਸ਼ੂਆਂ ਮਗਰ।
ਠੀਕ ਹੈ, ਨਹੀਂ ਮੈਂ ਤਾਂ ਇਹੀ ਗੱਲ ਕਹਿਣਾ ਹੁੰਨਾਗਾ ਵੀ ਆਪਦੀ ਚਵਾਈ ਚਬੂਈ ਤਸੱਲੀ ਕਰਕੇ ਦੁੱਧ ਤੋਲ ਕੇ ਫੇਰ ਲਿਆਇਆ ਕਰੋ।
ਜਿੰਨੇ ਪਸ਼ੂ ਸਾਰੇ ਚੋਣ ਦੇ ਪੋਲੇ ਆ।
ਠੀਕ ਹੈ, ਇਹਦੇ 'ਚ ਕੋਈ ਥਣਾ ਥੁਣਾ ਦੀ ਕੋਈ ਹੇਰ ਫੇਰ ਤਾਂ ਨਹੀਂ?
ਨਾ ਨਾ ਇੱਕ ਤਾਂ ਕਿਸੇ ਥਾਂ ਚ ਨਾ ਧਾਰ ਘਾਟਾ ਨਾ ਵਾਧਾ ਨਾ ਭੂਰ ਨਾ ਛਿੱਟਾ, ਚਵਾਈ ਦੀ ਪੋਲੀ।
ਨਹੀਂ, ਇਹਦਾ ਤਾਂ ਥਣ ਲੇਵਾ ਵੀ ਦੱਸਦਾ ਯਾਰ। ਲੈ, ਕੀ ਰੇਟ ਕਰਤਾ ਇਹਦਾ?
ਇਹ ਬਾਈ ਯਾਰ ਮੰਨ ਕੇ ਚੱਲ ਇਹਦਾ ਆਪਾਂ ਕੋਈ ਲੋਕਾਂ ਨੂੰ 95 ਜਾਂ ਲੱਖ ਨਹੀਂ ਮੰਗਦੇ, 80,000 ਦੀ ਝੋਟੀ ਦੇ ਦਾਂਗੇ।
ਅੱਛਾ, 80,000 ਦੀ ਝੋਟੀ।
ਹਾਂ,
ਠੀਕ ਹੈ, ਤੇ ਟਾਟਾ ਵਾਟਾ ਜਮਾ
ਬਸ ਛੋੜ ਕਰਦਾ ਆਪਾਂ, ਆਏ ਗਏ ਬੰਦੇ ਦਾ ਮਾਨ ਤਾਨ ਕਰ ਦਿਆਂਗੇ।
ਕਰ ਹੀ ਦੇ ਫਿਰ, ਨਾਲੇ ਨਾਲੇ ਮੱਝ ਬੰਨ ਲਾ ਤੇ ਨਾਲੇ ਛੋਟ ਕਰ ਦੇ।
80000 ਚੋਂ ਟਾਟਾ ਬਾਟਾ
ਬਸ ਛੋੜ ਕਰ ਦਿਆਂ, ਕੋਈ ਬੰਦਾ ਭੁੱਖ ਹੋ ਜਾਏ 1000 ਛੱਡ ਦਿਆਂਗੇ।
ਕਰਦੇ ਫਿਰ ਬਾਹਲੀ ਕਰਦੇ, 500 ਕਰਦੇ, 500 ਕਰ ਹੈ।
ਨਹੀਂ ਬਾਲੀ ਝੋਟੀ ਚੰਗੀ ਆ ਬਾਈ। ਹੈਂ, ਚੱਲ ਤੇਰੀ ਮਰਜ਼ੀ ਹੈ, ਚੱਲ ਤੂੰ ਜਿਵੇਂ ਕਹਿ ਦੇਂਗਾ
ਐਂ ਤਾਂ ਹੁਣ ਤੂੰ ਧੱਕਾ ਹੀ ਕਰੀ ਜਾਂਦਾ ਯਾਰ।
ਐਂ ਤਾਂ ਕੋਈ ਨਹੀਂ।
ਹੈਂ, 75 75 ਦੀ ਹੋ ਜਾਊਗੀ,
ਚੱਲ 1000 ਦੋ ਛੱਡ ਦਿਆਂਗੇ।
ਦੋ ਛੱਡ ਦੇਂਗਾ। ਚੱਲ ਵੈਰੀ ਗੁੱਡ, ਆ ਮਾਣ ਕੀਤਾ ਬੰਦੇ ਨੇ, ਹਨਾ।
ਵੇਖ ਲਾ
ਤੇ ਇੱਕ ਗੱਲ ਹੋਰ ਆ, ਝੋਟੀ ਦਾ ਕੱਦ ਕਾਠ ਵੀ ਚੰਗਾ ਹੈ।
ਚੌਗੀ ਆ ਮੂੰਹੋਂ, ਚੱਕੇ ਆ ਦੰਦ ਹੈ ਚੌਕ ਦੇ ਨੇ।
78,000 ਰੁਪਏ ਦੀ। ਤੇ ਗਾਹਾਂ ਦੂਜੇ ਸੂਏ ਵਾਸਤੇ ਜੇ ਗੱਲ ਕਰਕੇ ਬੱਗਿਆ ਚੰਗੇ ਰੁਪਏ ਵਟਾਊਗੀ,
ਹਾਂਜੀ, ਚੰਗੇ ਰੁਪਈਏ ਬਤਾਓ ਬਾਈ, ਸੋਹਣੀ ਆ, ਰੰਗ ਬਾਜ ਆ, ਨਵਾਂ ਹਾਣ ਹੈ।
ਹਨਾ। ਠੀਕ ਹੈ ਗੱਲ। ਤੇ ਇੱਕ ਤੀਹ ਦੀ, ਇੱਕ ਤੀਹ ਲਾ ਇੱਧਰ ਬਾਈ ਕਹੀ ਕਹਿੰਦਾ ਇੱਕ। ਅੱਛਾ
ਦੁੱਧ ਦੀ ਖਾਰ ਮੰਨਦੀ ਰਹੀ, ਹੁਣ ਰਾਜੀ ਹੋਣ ਲੱਗ ਜੂਗੀ।
ਨਹੀਂ ਹੁਣ ਤਾਂ ਹੋ ਜੂਗੀ।
ਬਾਕੀ ਐ ਨੀ ਕੋਈ ਬੰਦਾ ਕਹਿੰਦਾ ਟੀਕਾ ਮਾਰੋ, ਪੀੜੀ ਸਾਡੇ ਬੰਦੇ ਦੀ ਮਗਰ ਵਿਖਾ ਦੇ, ਪੀੜੀ ਡਾ ਕੇ ਚੋਂਦਾ।
ਅੱਛਾ ਪੀੜੀ ਡਾ ਕੇ ਲੈ ਆ ਲੋ ਬਈ, ਡੇਅਰੀ ਦਾ ਸੁੱਖ ਇਹੀ ਹੁੰਦਾ ਵੀ ਕਿਉਂ ਇੱਥੇ ਤਾਂ ਪਸ਼ੂ ਚੋਏ ਹੀ ਜਾਣਾ ਹੁੰਦਾ, ਹਨਾ।
ਹਾਂ ਬਾਈ, ਹਾਂ
ਤੇ ਇੱਧਰ ਹੋਰ
ਇੱਕ ਆ ਕਾਲੀ ਵੈੜ ਆ।
ਆਹ ਕਾਲੀ
ਹਾਂ, ਇਹਨੂੰ ਬਾਹਰ ਹੀ ਕੱਢ ਲੈਣਾ ਮਤਲਬ।
ਕੱਢ ਲਾ, ਕੱਢ ਲਾ, ਬਾਹਰ ਕੱਢ ਲਾ। ਅੱਛਾ ਬੱਗਿਆ ਇਹ ਕਿੰਨੇ ਚਿਰ ਦੀ ਸੂਈ ਹੈ?
ਇਹ 1.5 ਮਹੀਨੇ ਸੂਈ ਆ।
1.5 ਮਹੀਨੇ ਦੀ,
ਹਾਂ, ਦੁੱਧ ਦੇ ਥੱਲੇ 11 ਕਿਲੋ ਸਹੀ ਡੱਬੇ ਮਾਰ ਮੈਂ।
11 ਕਿਲੋ ਡੱਬੇ ਮਾਰਮਾ ਹੈਗਾ।
ਹਾਂ, ਚੋਣ ਦੀ ਰੂੰ ਵਰਗੀ ਪੋਲੀ ਆ।
ਠੀਕ ਹੈ। ਮਗਰ ਬੱਚੀ ਹੈ, ਬੱਚੀ ਕਿਹੜੀ ਇਹਦੀ?
ਬੱਚੀ ਆ ਬਾਈ ਇਹਦੀ ਬੱਚੀ।
ਇਹ ਲੈ ਚੱਲ ਕਰਾ ਉੱਥੇ ਹੀ ਲੈ ਚੱਲ, ਲੰਮੀ ਲੈ ਚੱਲ। ਤੇ 11 ਕਿਲੋ ਦੁੱਧ ਆ, ਇਹ ਦੇਖ ਲਓ ਤੁਸੀਂ, ਦੋ ਗਲੇ ਅੰਗ ਵਾਲੇ ਪਸ਼ੂ ਆ। ਬਾਕੀ ਭਾਈ ਐ ਨਾ ਸਮਝਿਓ ਤੁਸੀਂ, ਆ ਬੱਚੀ ਹੈ, ਹੋ ਗਈ ਹੋਊ ਯਾਰ ਇਹ 4-5 ਮਹੀਨੇ ਦੀ, 5 ਦੀ।
ਹਾਂ ਬੱਚੀ। ਨਹੀਂ ਨਹੀਂ ਬਾਈ, 1.5 ਮਹੀਨੇ ਸੂਈ, ਆਪਾਂ ਸਾਰਾ ਕੁਝ ਵਿਖਾ ਦਿਆਂਗੇ ਅਗਲੇ ਨੂੰ।
ਅੱਛਾ ਠੀਕ ਹੈ।
ਹਾਂ,
ਕੀ ਰੇਟ ਕਰਤਾ ਇਹਦਾ?
ਇਹ ਆਪਾਂ 30,000 ਦੀ ਦੇ ਦਾਂਗੇ।
30,000 ਦੀ, ਦੁੱਧ 11 ਕਿਲੋ।
ਹਾਂ, ਦੁੱਧ 11 ਦਾ ਹੀ 12 ਹੋਊਗਾ। ਜਿੰਨੇ ਪਸ਼ੂ ਆਪਾਂ ਵੀਡੀਓ ਬਣਾਈ ਆ, ਪਾਈਆ ਪਾਈਆ ਅੱਧਾ ਅੱਧਾ ਕਿਲੋ ਸਾਰਿਆਂ ਦਾ ਵੱਧ ਨਿਕਲੂਗਾ ਦੁੱਧ।
ਹਾਂ ਵੱਧ ਨਿਕਲੂਗਾ। ਠੀਕ ਹੈ,
ਹਾਂ, ਐ ਨਹੀਂ ਵੀ ਆਪਾਂ ਅਗਲੇ ਨੂੰ ਦੱਸਿਆ ਕੋਈ ਨਿਕਲੂ ਕੁਛ, ਆਪਾਂ ਅਗਲੇ ਨੂੰ ਆਉਣ ਜਾਣ ਦਾ ਖਰਚਾ ਦੇਵਾਂਗੇ।
ਠੀਕ ਹੈ, ਠੀਕ ਹੈ।
ਹਾਂ ਹਾਂ ਹਾਂ, ਜੇ ਕੋਈ ਦੁੱਧ ਨਹੀਂ ਕਮੀ ਸ਼ਮੀ ਹੋਵੇ, ਕੋਈ ਗੱਭਣ ਨਹੀਂ ਕਮੀ ਸ਼ਮੀ ਹੋਵੇ ਤਾਂ ਵੀ ਆਪਾਂ ਦੇਣਦਾਰ ਹਾਂ।
ਆਉਣ ਜਾਣ ਦਾ ਖਰਚਾ ਦੇਂਗਾ ਵੀ ਜੇ ਦੁੱਧ ਕੰਨੀਓ ਲੈ ਚੱਲ। ਠੀਕ ਹੈ। ਨਹੀਂ ਇਹਦਾ ਇੰਨੀ ਤਾਂ ਤਸੱਲੀ ਜ਼ਰੂਰੀ ਆ। ਇਹ ਆਹ ਦੇਖ ਲਓ ਮਿੱਤਰੋ, ਇਹ 30,000 ਰੁਪਏ ਦੇ ਵਿੱਚ ਤੁਹਾਨੂੰ ਮਿਲੂਗੀ। ਲੈ ਜਾ। ਹੋਰ ਤਾਂ ਨਹੀਂ ਕੋਈ ਹੈਗੀ ਬੱਗਿਆ?
ਨਾ ਨਾ, ਬਸ ਇਹੀ ਇੰਨੇ ਪਸ਼ੂ ਹੀ ਬਾਈ।
ਆ ਜਾ ਫਿਰ ਕਰ ਇਹਨੂੰ ਬੰਨ ਕੇ ਉਰਾਂ ਆ ਜਾ ਮੇਰੇ ਕੋਲੇ।
ਆ ਗਏ।
ਅੱਛਾ ਬੱਗੇ, ਹੁਣ ਆਪਾਂ 9 ਪਸ਼ੂ ਜਿਹੜੇ ਹੈਗੇ ਆ, ਤੋਕੜਾਂ ਗਾਵਾਂ ਦੇ ਤੋਕੜਾਂ ਮੱਝਾਂ ਦਿਖਾ ਤੀ।
ਹਾਂਜੀ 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 ਹਾਂਜੀ
ਠੀਕ ਹੈ। ਮੈਨੂੰ ਐਂ ਦੱਸ ਵੀ ਜਦੋਂ ਹੁਣ ਤੂੰ ਇਹ ਬਦਲਾ ਸਦਲੀ ਕਰਕੇ ਤੇਰੀ ਸੋਚ ਕਿੰਨੇ ਪਸ਼ੂਆਂ ਤੇ ਵੀ ਆਪਾਂ ਲੈ ਕੇ ਜਾਣਾ ਫਾਰਮ ਨੂੰ?
ਹਾਂਜੀ ਹਾਂਜੀ
ਇਹ
ਭਾਈ, ਆਪਾਂ ਮੰਨ ਕੇ ਚੱਲੋ ਇੱਕ ਤਾਂ ਆਪਾਂ ਜਗ੍ਹਾ ਜੁਗਾ ਢਾਈ ਬੈਠੇ ਆ, ਪਸ਼ੂ ਆਪਾਂ 60-70 ਪਸ਼ੂ ਕਰਨੇ ਆ ਘਰੇ ਆਪਦੇ।
ਮੈਂ ਇਹ 60-70 ਪਸ਼ੂ।
ਹਾਂ ਹਾਂ ਹਾਂ,
ਅੱਛਾ 70 ਪਸ਼ੂ ਕਰਨੇ ਆ। ਡੇਅਰੀ ਦਾ ਤਾਂ ਇੰਨਾ ਕਾਮਯਾਬ ਆ। ਇੱਧਰ ਕਰਨਾ ਹੁਣ
ਇੱਧਰ ਆਹ ਚੱਕ ਕੇ ਆਪਾਂ ਮਕਾਨ ਆਹ ਕਮਰੇ ਚੱਕਾਂਗੇ।
ਆ ਕਮਰੇ ਚੱਕੇਗਾ।
ਹਾਂ, ਚੱਕ ਕੇ ਦੁਪਹਿਰੇ ਬਰਾਂਡਾ ਇਹਦੇ ਨੂੰ ਹੋਰ ਪਾਵਾਂ, ਵਿਚਾਲੇ ਖੁਰਨੀ ਬਣਾ ਕੇ ਖੁੱਲਾ ਥਾਂ ਰੱਖਾਂਗੇ।
ਅੱਛਾ ਅੱਛਾ, ਉਰੇ ਆ, ਉਰੇ ਆ।
ਮੈਨੂੰ ਇੱਕ ਤੇਰੀ ਆ ਜਗਾੜਮੈਂਟ ਤੇਰਾ ਆ ਵੀ ਦਿਖਾ ਦਾਂ ਮੈਂ। ਇਹਦੇ ਚ ਮੈਨੂੰ ਐਂ ਦੱਸ ਕੀ ਪਾਉਣਾ ਖੁਰਾਕ ਚ?
ਇਹ ਚ ਕੱਲੀ ਲੇਟੀ ਵਾਲਦੇ ਆ ਬਾਈ।
ਲੇਟੀ?
ਹਾਂ।
ਤੇ ਉਹਦੇ ਚ ਫੀਡ ਫੂਡ?
ਨਾ, ਆਪਾਂ ਵੜੇਵਾਂ ਦੀ ਖਲ, ਸਰੋਂ ਦੀ ਖਲ ਤੇ ਕਣਕ ਦਾ ਦਾਣਾ ਛਿਲਕਾ ਹੀ ਪਾਉਣੇ ਆ ਬਸ।
ਹਾਂ, ਇਹੀ ਕੁਛ ਪਾਉਣਾ?
ਹਾਂ, ਸਾਰੇ ਪਸ਼ੂ ਨੂੰ ਬਾਅਦ ਚ ਨਾ ਫੀਡ ਫੂਡ ਕੁਛ ਨਹੀਂ ਪਾਉਂਦੇ।
ਹੋਰ ਅੜੰਗਿਆਂ ਦੇ ਵਿੱਚ ਕੁਛ ਨਹੀਂ?
ਹਾਂ ਹਾਂ ਆ ਬਾਈ, ਤੇ ਡਿੱਗੀ ਚ ਪਾ ਦਈਦੀ ਆ ਬਾਈ ਲੇਟੀ ਆਪਾਂ।
ਆ ਇਕੱਲੀ ਲੇਟੀ ਤੇ ਲੇਟੀ ਭਰ ਭਰ ਕੇ ਇਹ। ਅੱਛਾ,
ਮੰਨ ਕੇ ਚੱਲ ਆ ਡਿੱਗੀ ਚ ਭਿਉਂਦੇ ਨੇ ਦੂਜਾ ਮਾਲ, ਜਦੋਂ ਇਹ ਭਿੱਜ ਗਿਆ ਆ, ਹੁਣ ਇਹ ਚ ਪਲਟ ਦਿਆਂਗਾ, ਸਾਰਾ ਭਿਉਂਤਾ ਪਿਆ ਇਹਦੇ ਵਿੱਚ ਆਵੇ।
ਅੱਛਾ, ਇਹ ਭਿਉਂਤਾ ਪਿਆ।
ਹਾਂ, ਵੜੇਵਿਆਂ ਦੀ ਖਲ, ਸਰੋਂ ਦੀ ਖਲ ਵਿੱਚ ਛਿਲਕਾ।
ਹਾਂ, ਉਹ ਬਾਈ ਨੇ ਠੀਕ ਹੈ।
ਹਾਂ
ਇਹ ਇਹਦੇ ਵਿੱਚ ਮਾਰੇਗਾ?
ਹਾਂ, ਵਿੱਚ ਰਾ ਕੇ ਮੁੜ ਕੇ ਮਾਰ ਕੇ ਇਹਦੇ ਵਿੱਚ ਫੋੜਾ ਇੱਕੋ ਜਿਹੀ ਕਰਕੇ ਤੂੜੀ ਪਾਈ ਜਾਵਾਂ, ਬਾਲਟੀ ਭਰ ਭਰ ਸਿੱਟੀ ਜਾਵਾਂਗੇ।
ਠੀਕ, ਬਾਲਟੀਆਂ ਭਰ ਭਰ ਸਿੱਟੀ ਜਾਏਗਾ।
ਹਾਂ, ਤੂੜੀ ਥੋੜੀ ਖਾਂਦੀਆਂ ਥੋੜੀ ਆ ਬਈ ਗਰਮੀ ਕਰਕੇ।
ਤੂੜੀ ਥੋੜੀ ਪਾਉਂਦਾ ਹੋਏਗਾ।
ਹਾਂ, ਦਾਣੇ ਤੇ।
ਹਾਂ, ਤੇ ਦਾਣੇ ਦੀ ਚੱਲਦਾ ਕੰਮ। ਲੈ ਇਹ ਧੰਦਾ ਤੁਸੀਂ ਦੇਖ ਲਓ ਮਿੱਤਰੋ ਕਿਵੇਂ ਕਰਦੇ ਲੋਕ ਹਨਾ, ਕਿਵੇਂ ਕਿਵੇਂ।
ਹਾਂ
ਇੱਕ ਮੋਟਰਸਾਈਕਲ ਉਹ ਖੜਾ ਇਹਨਾਂ ਦਾ, ਇਹ ਮੈਂ ਦਿਖਾ ਦੇਣਾ ਜ਼ੂਮ ਕਰਕੇ, ਆਹ ਖੜਾ ਦੁੱਧ ਵਾਲਾ ਮੋਟਰਸਾਈਕਲ। ਤੇ ਮੈਂ ਕਿਹਾ ਜਿਵੇਂ ਗੱਲ ਕਰਕੇ ਆਪਾਂ ਚੰਗੇ ਰੁਪਈਏ ਬਣਦੇ ਚਾਰ, ਜਿੰਨੀ ਕਮਾਈ ਬਾਹਰ ਜਾਣ ਨਾਲ 25 ਲੱਖ ਲਾਉਣ ਨਾਲ।
ਹਾਂਜੀ, ਵਧੀਆ ਬਾਈ, ਫੁੱਲ ਕਮਾਈ ਆ ਬਾਈ ਇੱਥੇ ਵਧੀਆ। ਉੱਥੇ ਆਪਾਂ ਉੱਥੇ ਵੀ ਦਿਹਾੜੀ ਕਰਦੇ ਆ ਜਾ ਕੇ।
ਕਿੰਨੇ ਭਰਾ ਤੁਸੀਂ? ਆ ਜਾ ਸ਼ਾਮੇ ਆ ਜਾ ਯਾਰ, ਇੱਧਰ ਧੁੱਪੇ ਜ਼ਰੂਰੀ ਖੜਨਾ ਆਪਾਂ।
ਮੰਨ ਕੇ ਚਲੋ ਅਸੀਂ ਚਾਚੇ ਤਾਇਆਂ ਦੇ ਦੋ ਮੁੰਡੇ ਆ, ਇੱਕ ਮੇਰੇ ਚਾਚੇ ਦਾ ਮੁੰਡਾ ਉਹ, ਤੇ ਨਾਲ ਮੰਨ ਕੇ ਚਲੋ ਮੇਰਾ ਚਾਚਾ ਲੱਗ ਜਾਂਦਾ, ਬੁੜੀਆਂ ਵੀ ਲੱਗ ਜਾਂਦੀਆਂ ਵਿਹਲੀਆਂ, ਹੁਣ ਗੋਹਾ ਗਾ ਸਿੱਟਣਾ ਤਾਂ ਚਵਾ ਦਿੰਦੀਆਂ, ਕੋਈ ਟਾਈਮ ਨਹੀਂ ਲੱਗਦਾ ਪਸ਼ੂ ਸਾਂਭਣ ਤੇ।
ਅੱਛਾ, ਠੀਕ ਹੈ। ਹਾਂ ਹਾਂ ਹਾਂ, ਠੀਕ ਹੈ।
ਹਾਂ, ਹੁਣ ਮੰਨ ਕੇ ਚੱਲ ਸਾਡੇ ਇੱਥੇ ਖੜੇ ਨਹਾ ਲੈਂਦੇ ਆ ਪਸ਼ੂ, ਖੜੇ ਹੀ ਪਾਣੀ ਪੀ ਲੈਂਦੇ ਆ।
ਹਾਂ, ਇਹ ਇਹਨਾਂ ਖੁਰਲੀ 'ਚ ਹੀ ਪਾਣੀ ਪਿਆ ਦੇਣਾ।
ਹਾਂ, ਇੱਥੇ ਪੀ ਲੈਂਦੇ ਆ। ਹੁਣ ਤੂੰ ਥਾਂ ਵੇਖ ਲੈ, ਸੁੱਕੇ ਦਾ ਸੁੱਕਾ ਥੱਲੇ।
ਹਾਂ, ਸੁੱਕੇ ਦਾ
ਹਾਂ, ਕੋਈ ਮੰਨ ਕੇ ਚੱਲ ਤੜਕੇ 4 ਵਜੇ ਉੱਠਦੇ ਆ, 6:30 ਨੂੰ ਕੰਮ ਨਿਬੜ ਜਾਂਦਾ ਇਹਨਾਂ ਦਾ, ਪੱਠਿਆਂ ਪੁੱਠਿਆਂ ਦਾ, ਗੋਹੇ ਗਾਹੇ ਦਾ ਸਾਰਾ ਕੁਛ, ਵਿਹਲੇ ਸਾਰਾ ਦਿਨ।
ਸਾਰਾ ਦਿਨ ਉਦੋਂ ਬਾਅਦ ਵਿਹਲੇ।
ਮੁੜ ਕੇ 3 ਵਜੇ ਲੱਗਦੇ ਆ।
ਠੀਕ, 3 ਵਜੇ, 3 ਵਜੇ ਤੋਂ ਚਵਾਈਆਂ ਚੁਵਾਈਆਂ ਸ਼ੁਰੂ ਹੋ ਜਾਂਦੀਆਂ ਜਿੰਨੇ।
ਹਾਂ ਹਾਂ, 6 6:30 ਨੂੰ ਫੇਰ ਵਿਹਲੇ ਆ।
ਚਲੋ ਚੰਗੀ ਗੱਲ ਆ ਹਨਾ।
ਹਾਂ ਹਾਂ,
ਤੇ ਬਗੈਰ ਨੰਬਰ ਬੋਲ ਤੇਰਾ।
62395 31104।
ਠੀਕ ਹੈ। ਲੈ ਵੀ ਬਾਈ ਦਾ ਜੇ ਗੱਲ ਕਰੀਏ, ਵਪਾਰ ਨਾਲ ਚੱਲਦਾ ਕੋਈ?
ਹਾਂ ਹਾਂ, ਪਸ਼ੂ ਕੋਈ ਘਰੇ ਵਿਕੀ ਜਾਂਦਾ, ਵੇਚੀ ਜਾਂਦੇ ਆ, ਕੋਈ ਆ ਜਾਂਦਾ ਨਵਾਂ ਆ ਜਾਂਦਾ।
ਅੱਛਾ, ਠੀਕ ਹੈ, ਨਵਾਂ ਆ ਜਾਂਦਾ ਉਹ ਕੋਈ ਵਿਕ ਜਾਂਦਾ ਵੀ ਨਾਲ ਇਹ ਵੀ ਧੰਦੇ ਨਾਲ ਜ਼ਰੂਰੀ
ਹਾਂ ਹਾਂ, ਵਿਕੀ ਜਾਂਦੇ ਆ, ਦੋਨੇ ਚੱਲੀ ਜਾਂਦੇ, ਨਾਲ ਦੁੱਧ ਦਾ ਚੱਲੀ ਜਾਂਦਾ, ਨਾਲੇ ਪਸ਼ੂਆਂ ਦੀ ਆਵਾਜਾਈ ਹੋ ਜਾਂਦੀ ਹੈ। ਹਾਂ ਹਾਂ,
ਆਵਾਜਾਈ ਹੋ ਜਾਂਦੀ ਹੈ। ਨਹੀਂ ਠੀਕ ਹੈ, ਬਹੁਤ ਬਹੁਤ ਧੰਨਵਾਦ ਤੇਰਾ। ਠੀਕ ਹੈ, ਸਾਨੂੰ ਬਾਕੀ ਆ ਛੱਤ ਦੇਖ ਲਓ ਤੁਸੀਂ ਬਾਈ ਨੇ ਜਿਹੜੀ ਪਾਈ ਹੈ, ਇਹਦੇ ਨਾਲ ਦੀ ਹੋਰ ਛੱਤ ਪਾਉਣੀ ਹੈ।
ਉਹ ਨੰਬਰ ਪਾ ਦੀ ਇੱਕ ਨਾਲ, ਉਹ ਨੰਬਰ ਪਾ ਦੀ ਇੱਕ ਨਾਲ।
ਹੈਂ, ਇੱਕ ਉਹ ਨੰਬਰ ਪਾ ਦਈਏ, ਇੱਕ ਉਹ ਨੰਬਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, 62840 27157।
ਹਾਂ ਹਾਂ।
ਠੀਕ ਹੈ ਦੋਸਤੋ, ਜੇ ਵੀਡੀਓ ਚੰਗੀ ਲੱਗੀ ਨਾ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗਿਆ ਬਾਈ ਦਾ ਕੰਮ ਕਾਰ।